ਜਲਦੀ ਤਿਆਰ ਹੋ ਜਾ, ਮੰਮੀ ਦੇ ਬਹੁਤ ਫੋਨ ਆਉਂਦੇ ਪਏ ਆ। ਸਮਾਨ ਚੈੱਕ ਕਰ ਲਾਂ ਮੈਂ ਆਪਣਾ ਸਾਰਾ ਕੰਪਲੀਟ, ਉੱਥੇ ਜਾ ਕੇ ਐ ਨਾ ਕਵਾਂ।
ਦੀਦੀ ਨੂੰ ਨਾ ਮੈਂ ਸਮਾਨ ਦੇ ਦੇਵਾਂ ਪਹਿਲਾਂ, ਉਹਨੇ ਜਾਣਾ ਵੈ। ਦੀਦੀ।
ਹਾਂਜੀ ਅੰਮੀ।
ਚੱਲੀ ਐ?
ਹਾਂਜੀ, ਉਹ ਸਮਾਨ ਦੇਖਦੀ ਪਈ ਸੀ, ਮੈਂ ਕਿਹਾ ਉੱਥੇ ਜਾ ਕੇ ਫਿਰ ਮੈਂ ਭੁੱਲ ਨਾ ਜਾਵਾਂ ਕੁਛ।
ਇੱਕ ਸਮਾਨ ਤੇ ਤੂੰ ਭੁੱਲ ਹੀ ਚੱਲੀ ਐ ਮੇਨ।
ਕੀ ਰਹਿ ਗਿਆ ਸੀ ਹੁਣ?
ਮੁੰਦਰੀ।
ਓਹੋ ਹਾਂ, ਚਲੋ ਚੰਗਾ ਕੀਤਾ ਤੁਹਾਨੂੰ ਯਾਦ ਆ ਗਿਆ।
ਇਹ ਫੜ ਹੈ। ਹਾਂ, ਇਹ ਲੈ ਜਾ।
ਫਿਰ ਮੈਂ ਅੱਛੀ ਪਾ ਲੈਂਦੀ ਹਾਂ ਨਾ।
ਹਾਂ, ਇਹਦੇ ਚ ਹੀ ਪਾ ਲੈ ਹੈ।
ਚਲੋ।
ਤੇ ਕੱਪੜੇ ਵਗੈਰਾ ਨੀਚੇ ਪਏ ਹੋਏ, ਉਹ ਲੈ ਜਾਵੀਂ ਨਾਲ।
ਕੱਪੜੇ ਕਿੱਥੇ ਰੱਖੇ ਜੇ ਤੁਸੀਂ?
ਥੱਲੇ ਰੱਖੇ ਹੋਏ ਆ।
ਅੱਛਾ, ਉਹ ਪੋਲੀਥੀਨ 'ਚ ਹੀ ਹੈ ਸਾਰੇ ਜਣੇ।
ਹਾਂ, ਸਾਰਾ ਸਾਰਾ ਸਮਾਨ ਬੈਗ 'ਚ ਲਗਾਇਆ ਹੋਇਆ ਮੈਂ।
ਅੱਛਾ, ਬੈਗ ਲਗਾਤਾ ਤੁਸੀਂ ਉਹ ਵਾਲਾ?
ਹਾਂ, ਬੈਗ ਲਗਾਤਾ ਮੈਂ।
ਇੱਕ ਤੇ ਮੈਂ ਲਗਾਇਆ, ਮੇਰੇ ਕੋਲ ਕੋਈ ਸਮਾਨ ਰਹਿ ਨਾ ਨਾ ਜਾਵੇ ਉੱਥੇ। ਮੰਮੀ ਦੇ ਵੀ ਫੋਨ ਆਉਂਦੇ ਪਏ ਨੇ ਮੰਮੀ ਦੇ ਵੀ, ਫਿਰ ਮੈਂ ਥੱਲੇ ਉਹ ਸਮਾਨ ਬਾਕੀ ਵੇਖ ਲੈਂਦੀ ਹਾਂ ਮੈਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਬੈਗ ਲਗਾਇਆ। ਹਾਂ, ਤੈਨੂੰ ਮੈਂ ਦੇ ਦਿੰਦੀ ਹਾਂ।
ਮੰਮੀ, ਤੁਸੀਂ ਨਾ ਟਾਈਮ ਸਿਰ ਆ ਜਾਣਾ ਫਿਰ।
ਹਾਂ। ਕੋਈ ਗੱਲ ਨੀ, ਮੈਂ ਆਪੇ ਆ ਜਾਵਾਂਗੀ ਬੇਟਾ, ਤੂੰ ਟੈਨਸ਼ਨ ਨਾ ਲੈ।
ਪਰ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਹੁਣ ਕੀ ਰਹਿ ਗਿਆ ਸਮਾਨ ਕੋਈ ਰਹਿ ਗਿਆ ਤੇ ਗੱਲ ਕਰਨੀ ਹੈ?
ਤੁਸੀਂ ਇੱਕ ਮਿੰਟ ਬੈਠੋ, ਮੈਂ ਤੁਹਾਡੇ ਨਾਲ ਗੱਲ ਕਰਾਂ।
ਚਲ ਆ ਜਾ।
ਬੈਠੋ ਤੁਸੀਂ।
ਹਾਂ, ਦੱਸ ਕਿਹੜੀ ਗੱਲ ਕਰਨੀ ਹੈ ਹੁਣ ਤੂੰ?
ਮੈਂ ਨਾ ਸੋਚਦੀ ਪਈ ਸੀ, ਮੈਂ ਕਿਹਾ ਤੁਸੀਂ ਨਾ ਮੇਰੇ ਨਾਲ ਚੱਲਦੇ ਤੇ ਕਿੰਨਾ ਵਧੀਆ ਲੱਗਦਾ, ਅਸੀਂ ਦੋਨੋਂ ਜਣੀਆਂ ਇਕੱਠੀਆਂ ਜਾਂਦੀਆਂ, ਘਰਦਿਆਂ ਨੇ ਵੀ ਬੜੇ ਖੁਸ਼ ਹੋ ਜਾਣਾ ਸੀ।
ਕੀ? ਨਹੀਂ ਬੇਟਾ, ਨਾਲ ਮੈਂ ਤੇਰੀ ਗੱਲ ਟੋਕਣ ਲੱਗੀ, ਨਾਲ ਜਾਣ ਨੂੰ ਮੈਨੂੰ ਕੋਈ ਇਤਰਾਜ਼ ਨਹੀਂ ਗਾ, ਮੈਂ ਚਲੀ ਜਾਣਾ।
ਇਕੱਠੇ ਚੱਲਦੇ ਆ।
ਤੈਨੂੰ ਪਤਾ ਹੀ ਹੈ ਪਾਪਾ ਦੀ ਆਦਤ ਦਾ, ਉਹਨਾਂ ਨੇ ਮੇਰੇ ਬਗੈਰ ਰਹਿੰਦੇ ਨਹੀਂ ਹੈਗੇ, ਉਹਨਾਂ ਨੇ ਮਿੰਟ ਬਾਅਦ ਪਾਣੀ ਮੰਗਣਾ, ਰੋਟੀ ਮੰਗਣੀ ਹੈ।
ਹਾਂਜੀ।
ਫਿਰ ਕਿਰਨ ਵੀ ਘਰ ਹੈਗੀ ਹੈ, ਅਸੀਂ ਇਕੱਠੇ ਆਪੇ ਪਹੁੰਚ ਜਾਵਾਂਗੇ ਟਾਈਮ ਸਿਰ।
ਚਲ ਕਿਰਨ ਦੀਦੀ ਹੋਣੀ ਤੇ ਪਾਪਾ ਹੋਣੀ ਇਕੱਠੇ ਰਹਿ ਲੈਣਗੇ, ਤੁਸੀਂ ਚੱਲੋ ਮੇਰੇ ਨਾਲ।
ਨਹੀਂ ਨਹੀਂ, ਮੈਂ ਤੇਰੇ ਨਹੀਂ ਬੇਟਾ, ਤੇਰੇ ਪਾਪਾ ਨੂੰ ਛੱਡ ਕੇ ਮੈਂ ਨਹੀਂ ਜਾ ਸਕਦੀ, ਤੈਨੂੰ ਪਤਾ ਹੀ ਹੈ ਪਾਪਾ ਦੀ ਆਦਤ ਦਾ, ਉਹਨਾਂ ਨੇ ਕਿਸੇ ਕੋਲ ਨਾ ਕੁਝ ਖਾਣਾ ਨਾ ਪੀਣਾ, ਮੈਂ ਮਿੰਟ ਬਾਅਦ ਮੰਜੂ ਮੰਜੂ ਆਵਾਜ਼ਾਂ ਮਾਰਨੀਆਂ ਉਹਨਾਂ ਨੇ।
ਚਲੋ ਇਕੱਠੇ ਆ ਹੋ ਜਾਂਗੇ। ਚਲੋ ਫਿਰ ਏਦਾਂ ਕਰਨਾ, ਤੁਸੀਂ ਉੱਥੇ ਸਗਨ ਵਾਲੇ ਦਿਨ ਟਾਈਮ ਸਿਰ ਪਹੁੰਚ ਜਾਣਾ।
ਤੂੰ ਉਹਦੀ ਟੈਨਸ਼ਨ ਨਾ ਲੈ, ਅਸੀਂ ਆਪੇ ਆ ਜਾਵਾਂਗੇ ਸਵੇਰੇ ਛੇ ਵਜੇ।
ਪਰ ਨਾ ਏਦਾਂ ਨਾ ਫਿਰ ਮੇਰਾ ਧਿਆਨ ਵੀ ਤੁਹਾਨੂੰ ਪਤਾ ਤੁਹਾਡੇ ਵੱਲ ਹੀ ਹੋਣਾ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਆਪੇ ਆ ਜਾਵਾਂਗੀ, ਤੂੰ ਜਾ, ਆਰਾਮ ਨਾਲ ਜਾ।
ਤੁਸੀਂ ਮੰਮੀ, ਹੁਣ ਮੈਂ ਸਮਾਨ ਸਾਰਾ ਪੈਕ ਕਰ ਲਿਆ ਤੇ ਫਿਰ ਮੈਂ ਹਾਂਜੀ।
ਚੱਲ ਮੇਰੀ ਗੱਲ ਸੁਣ, ਮੁੰਦਰੀ ਪਸੰਦ ਹੈ ਨਾ ਤੈਨੂੰ?
ਤੁਸੀਂ ਲਿਆਂਦੀ ਨਾ, ਪਸੰਦ ਹੈ ਨਾ ਤੁਹਾਨੂੰ, ਪਾਪਾ ਨੂੰ, ਜੋ ਤੁਹਾਨੂੰ ਪਸੰਦ ਹੈ ਨਾ ਉਹ ਮੈਨੂੰ ਪਸੰਦ।
ਡਿਜ਼ਾਈਨ ਹੂੰ ਡਿਜ਼ਾਈਨ ਵਗੈਰਾ ਸਾਰਾ ਵਧੀਆ ਨਾ?
ਮੇਰੇ ਤੋਂ ਵੱਧ ਕੇ ਤੁਸੀਂ ਪਸੰਦ ਕਰਨ ਵਾਲੇ ਹੋ।
ਨਹੀਂ ਨਹੀਂ, ਉਹ ਤੇ ਕੋਈ
ਬਸ ਵੱਡੇ ਬੈਠੇ ਆ ਨਾ, ਤੁਸੀਂ ਬੈਠੇ ਹੋ ਨਾ, ਬਹੁਤ ਸੋਹਣੀ ਹੈ।
ਚੱਲ ਮੇਰੀ ਗੱਲ, ਪੈਸੇ ਵਗੈਰਾ ਦੀ ਜੇ ਲੋੜ ਹੈਗੀ ਤੇ ਦਵਾਂ ਤੈਨੂੰ?
ਨਹੀਂ, ਪਾਪਾ ਨੇ ਦੇਤੇ ਆ ਤੇ ਇਹਨਾਂ ਨੇ ਵੀ ਦੇਤੇ ਆ।
ਅੱਛਾ ਅੱਛਾ ਅੱਛਾ।
ਜੇ ਤੁਹਾਡੇ ਵਰਗੇ ਮਾਂ ਪਿਓ ਹੈਗੇ ਆ ਸਿਰ ਦੇ ਉੱਤੇ, ਸਾਨੂੰ ਹੋਰ ਕੀ ਚਾਹੀਦਾ? ਆਪਣੇ ਆਪ ਦੋਨਾਂ ਨੇ ਦੇਤੇ ਆ ਪੈਸੇ।
ਨਹੀਂ ਨਹੀਂ, ਉਹ ਤੇ ਕੋਈ ਗੱਲ ਨਹੀਂ।
ਰਿੰਗ ਤੁਸੀਂ ਪਸੰਦ ਕਰ ਲਈ, ਕੱਪੜੇ ਵੀ ਤੁਸੀਂ ਆਪੇ ਦੇਖ ਲਏ ਆ।
ਬਹਿ ਜਾ।
ਤੇ ਬਸ।
ਬੜੀਆਂ ਗੱਲਾਂ ਹੁੰਦੀਆਂ।
ਆ ਜਾਓ ਦੀਦੀ।
ਬੈਠ ਜਾ, ਬੈਠ।
ਹਾਂਜੀ, ਉਹ ਦੀਦੀ ਮੈਂ ਤਿਆਰੀ ਕਰਦੀ ਪਈ ਸੀ ਨਾ, ਜਾਣਾ ਤੁਹਾਨੂੰ ਪਤਾ ਹੈ। ਤੇ ਮੈਂ ਤੁਹਾਡੇ
ਅੱਛਾ,
ਹੂੰ।
ਰੂਮ ਜਾਣਾ ਹੀ ਸੀ ਮਿਲਣ ਤੁਹਾਨੂੰ।
ਤੇ ਤੂੰ ਅੱਜ ਜਾਣਾ ਵਾ?
ਹਾਂਜੀ ਦੀਦੀ, ਫਿਰ ਮੈਂ ਚੱਲ ਜਾਵਾਂ, ਤਿਆਰ ਹੋ ਗਈ ਸੀ ਮੈਂ ਤੇ ਸਮਾਨ ਸਮੂਨ ਕਰਦੀ ਪਈ ਸੀਗੀ ਜਰਾ।
ਹਾਂ, ਚੱਲੀ ਆ ਬਸ।
ਅੱਛਾ, ਸਮਾਨ ਕਰ ਲਿਆ ਪੈਕ ਇਹਨੇ?
ਹਾਂਜੀ ਦੀਦੀ।
ਹਾਂ, ਕਰ ਲਈ।
ਅੱਛਾ ਮੰਮੀ।
ਬਸ ਹੁਣ ਕੱਪੜੇ ਉਹ ਥੱਲੇ ਬੈਗ ਹੈਗਾ, ਉਹ ਚੁੱਕ ਲਾਂਗੀ, ਬਾਕੀ ਸਮਾਨ ਲੈ ਲਿਆ।
ਹੂੰ।
ਮੇਰੀ ਗੱਲ ਸੁਣੋ, ਮੈਨੂੰ ਤੇ ਤੁਸੀਂ ਵਿਖਾਇਆ ਨਹੀਂ ਕੀ ਲੈ ਦਿੱਤਾ ਵਾ।
ਹਾਂਜੀ, ਤੇ ਤੈਨੂੰ ਰਾਤੀ ਦਿਖਾਈ ਤੇ ਹੈ, ਮੈਂ ਕਿਹਾ ਤੇ ਹੈ ਮੁੰਦਰੀ ਬਣਵਾਈ ਆ।
ਮੈਂ ਤੇ ਉਹ ਚੰਗੀ ਤਰ੍ਹਾਂ ਵੇਖਿਆ ਵੀ ਨਹੀਂ ਆ ਕੀ ਕੀ ਹੈਗਾ ਤੇ ਕੀ ਨਹੀਂ।
ਚੱਲ ਮੈਂ ਹੁਣੇ ਦਿਖਾ ਦਿੰਦੀ ਆ।
ਦੀਦੀ, ਤੁਹਾਨੂੰ ਤਾਂ ਦੱਸੀ ਨਹੀਂ, ਰਿੰਗ ਹੈਗੀ ਸੀ।
ਲੈ, ਦੱਸਣ 'ਚ ਤੇ ਵੇਖਣ 'ਚ ਬੜਾ ਫਰਕ ਹੁੰਦਾ ਵਾ। ਹੁਣ ਜੇ ਤੁਸੀਂ ਦੱਸੀ ਆ ਰਾਤੀ, ਮੈਂ ਤੇ ਨੀਂਦ 'ਚ ਹੈਗੀ, ਜੇ ਤੂੰ ਮੈਨੂੰ ਦੁਬਾਰਾ ਵਿਖਾ ਦੇਂਗੀ ਤੇ ਕੀ ਹੋ ਜਾਏਗਾ?
ਉਹ
ਚੱਲ ਦਿਖਾ ਦੇ, ਦੁਬਾਰਾ ਦਿਖਾ ਦੇ।
ਦੀਦੀ, ਦੱਸੀ ਤੇ ਹੈਗੀ ਹੈ। ਚਲੋ, ਹਲੋ, ਲੋ ਮੰਮੀ, ਦਿਖਾਓ।
ਇਹ ਵੀ।
ਅੱਛਾ, ਡਾਇਮੰਡ ਵੀ ਲਵਾਏ ਆ?
ਹੂੰ। ਆਹ ਅੱਜ ਕੱਲ੍ਹ ਤੇ ਇਹ ਇਹਦਾ ਸਮਾਨ ਹੈਗਾ ਜਿਹੜਾ ਉਹਨੇ ਪਾਣਾ ਵਾ ਵਿਆਹ 'ਚ, ਸੂਟ ਦੇ ਨਾਲ ਦਾ ਹੈਗਾ ਵਾ।
ਹਾਂ ਦੀਦੀ, ਡਾਇਮੰਡ ਵਾਲੀ ਲਈ ਸੀ।
ਮੈਂ ਕਿਹਾ ਚੱਲ ਇਹਦੇ 'ਚ ਹੀ ਲੈ ਜਾ, ਵਧੀਆ ਰਹੇਗਾ।
ਵਾਹ ਮੰਮੀ, ਕਮਾਲ ਆ। ਤੇ ਸੂਟ ਤੇ ਮੈਂ ਵੇਖ ਹੀ ਲਿਆ ਸੀ, ਬੜਾ ਭਾਰਾ ਦਿੱਤਾ ਸੂਟ।
ਹੂੰ।
ਠੀਕ ਹੈ ਦੀਦੀ।
ਭੈਣਾ ਠੀਕ ਹੀ ਆ, ਹਮੇਸ਼ਾ ਇਸ ਤਰ੍ਹਾਂ ਹੀ ਹੁੰਦਾ ਆ ਵਾ।
ਕੀ ਹੋ ਗਿਆ ਦੀਦੀ, ਤੁਸੀਂ ਏਦਾਂ?
ਹੋਇਆ ਕੀ ਆ ਮੰਮੀ, ਹਮੇਸ਼ਾ ਹੀ ਇਸ ਤਰ੍ਹਾਂ ਹੁੰਦਾ ਆ। ਜਿਹੜੀ ਛੋਟੀ ਨੂੰਹ ਹੁੰਦੀ ਨਾ, ਉਹਨੂੰ ਬੜਾ ਹੀ ਪਿਆਰ ਮਿਲਦਾ ਹਮੇਸ਼ਾ ਕਿ ਤੂੰ ਆਪਣਾ ਕਰ ਲਿਆ ਵਾ, ਕੋਈ ਨਹੀਂ ਹੁਣ ਉਹ ਵਿਚਾਰੀ ਨੂੰ ਕਰਨ ਦੇ। ਗੱਲ ਮੈਂ ਇਹ ਕਰਨੀ ਆ, ਮਤਲਬ ਹੀ ਤੇ ਤੁਹਾਨੂੰ ਦੱਸਣ ਲੱਗੀ ਆ ਮੈਂ।
ਤੇਰੇ ਕਹਿਣ ਦਾ ਮਤਲਬ ਕੀ ਹੈ?
ਤੁਸੀਂ ਉਹਦੇ ਭਰਾ ਨੂੰ ਇੰਨੀ ਭਾਰੀ ਮੁੰਦਰੀ ਵਿੱਚ ਨੱਗ ਨੁੱਗ ਜੜਾ ਕੇ ਦਿੱਤੇ ਆ, ਤੇ ਜਦੋਂ ਮੇਰੇ ਭਰਾ ਦੀ ਵਾਰੀ ਆਈ ਸੀ ਉਦੋਂ ਕਿੱਡੀ ਕੁ ਮੁੰਦਰੀ ਤੁਸੀਂ ਬਣਾ ਕੇ ਦਿੱਤੀ ਸੀ ਨਗਾਂ ਤੋਂ ਬਿਨਾਂ। ਉਦੋਂ ਮੈਂ ਕਹਿੰਦੀ ਸੀਗੀ ਚਲੋ ਲਵਾ ਦਿਓ ਲਵਾ ਦਿਓ, ਹਾਂ ਉਦੋਂ ਤੁਹਾਡੇ ਰਿਵਾਜ ਕੀਤੇ ਗਏ ਸੀ ਤੇ ਹੁਣ ਤੁਹਾਨੂੰ ਨੱਗ ਵਾਲੀਆਂ ਵੀ ਪਸੰਦ ਆਉਣ ਲੱਗ ਪਈਆਂ। ਉਦੋਂ ਤੁਸੀਂ ਕਹਿੰਦੇ ਨਾ ਨਾ ਨਾ, ਨੱਗ ਵਾਲੀ ਨਹੀਂ ਲੈਣੀ, ਨੱਗ ਦੇ ਪੈਸੇ ਕੱਟੇ ਜਾਂਦੇ ਆ, ਉਹ ਨੱਗ ਦਾ ਕੀ ਕਹਿੰਦੇ ਆ, ਨੱਗ ਤੇ ਫਿਰ ਵਿੱਚ ਪੈਂਦੇ ਹੀ ਨਹੀਂ ਆ। ਤੇ ਹੁਣ ਕੀ ਹੋ ਗਿਆ ਮੰਮੀ, ਹੁਣ ਵੀ ਤੇ ਉਹ ਨੱਗ ਵਾਲੀ ਹੀ ਮੁੰਦਰੀ ਲੈ ਕੇ ਚੱਲੀ ਆ।
ਤੂੰ ਬਹੁਤ ਬੋਲਦੀ ਕਿਰਨ, ਤੈਨੂੰ ਪਤਾ ਹੈ ਵਿਚਲੀ ਗੱਲ ਦਾ ਕੁਛ?
ਲੈ, ਉਹ ਵਿਚਲੀ ਗੱਲ ਦਾ ਤੇ ਮੈਨੂੰ ਸਾਰਾ ਪਤਾ ਵਾ। ਉਹ ਤੁਸੀਂ ਨਾ ਭੇਦਭਾਵ ਕਰਨ ਦੇ ਜੇ, ਉਹਨੂੰ ਜ਼ਿਆਦਾ ਤੇ ਮੈਨੂੰ ਘੱਟ, ਮੇਰੇ ਵਾਰੀ ਜ- ਘੱਟ ਤੇ ਉਹਦੇ ਵਾਰੀ ਜ਼ਿਆਦਾ। ਤੇ ਨਾਲੇ ਮੇਰੀ ਗੱਲ ਸੁਣੋ, ਬੜਾ ਵਧੀਆ ਹੈ ਜਰਿਆ, ਮੈਂ ਵੇਖਿਆ ਗਾਊਨ ਜਿਹੜਾ ਤੁਸੀਂ ਲੈ ਕੇ ਦਿੱਤਾ ਵਾ। ਤੇ ਜਦੋਂ ਮੇਰੀ ਭਰਜਾਈ ਦੀ ਵਾਰੀ ਆਈ, ਕਿਤਨਾ ਦਾ ਤੁਸੀਂ ਸੂਟ ਲੈ ਕੇ ਦੇ ਦਿੱਤਾ ਸੀਗਾ? ਉਹ ਮੈਨੂੰ ਤੇ ਇੰਨਾ ਪਸੰਦ ਵੀ ਨਹੀਂ ਜਿਹੜਾ ਤੁਸੀਂ ਸੂਟ ਲੈ ਦਿੱਤਾ। ਤੇ ਹੁਣ
ਦੀਦੀ, ਨਾ ਬੋਲੋ, ਕੋਈ ਏਦਾਂ ਦੀ ਗੱਲ ਨਹੀਂ ਹੈ।
ਚੁੱਪ ਕਰ ਤੂੰ, ਚੁੱਪ ਕਰ ਜਾ, ਤੂੰ ਚੁੱਪ ਰਹਿ, ਉਹਨੂੰ ਬੋਲਣ ਦੇ ਜੋ ਬੋਲਦੀ, ਤੂੰ ਚੁੱਪ ਰਹਿ।
ਨਹੀਂ।
ਉਹ ਤੂੰ ਚੁੱਪ ਹੀ ਕਰ ਜਾ, ਤੂੰ ਤੇ ਤੈਨੂੰ ਤੇ ਖੁਸ਼ੀ ਹੋਣੀ ਆ, ਤੇਰੇ ਤੇ ਮਨ ਦੇ ਅੰਦਰ ਲੱਡੂ ਫੁੱਟਣ ਦੇ ਹੋਣੇ, ਕਿਉਂਕਿ ਤੇਰੇ ਭਰਾ ਨੂੰ ਤੇ ਇੰਨੀਆਂ ਵਧੀਆ ਵਧੀਆ ਚੀਜ਼ਾਂ ਮਿਲ ਚੱਲੀਆਂ, ਉਹ ਇੰਨੀਆਂ ਭਾਰੀਆਂ ਭਾਰੀਆਂ, ਤੇਰੀ ਤੇ ਬਣ ਜੂਗੀ ਉੱਥੇ ਇੱਜ਼ਤ। ਤੇ ਜੇ ਇਹੋ ਹੀ ਸਾਰਾ ਕੁਝ ਮੈਂ ਅਹ, ਵਿਖਾਵਾਂ, ਮੇਰੇ ਪੇਕਿਆਂ ਨੂੰ ਪਤਾ ਲੱਗੇ, ਮੇਰੀ ਮਾਂ ਨੂੰ ਪਤਾ ਲੱਗੇ, ਉਹਨੇ ਕਹਿਣਾ ਲੈ ਤੇਰੀ ਸੱਸ ਕਿੰਨਾ ਭੇਦਭਾਵ ਕਰਦੀ ਆ, ਤੇਰੀ ਕੀ ਕਹਿੰਦੇ ਆ ਦਰਾਣੀ ਨੂੰ ਆਹ ਸਾਰਾ ਕੁਝ ਤੇ ਤੈਨੂੰ ਆਹ ਸਾਰਾ ਕੁਝ ਕੀਤਾ।
ਹੁਣ ਚੁੱਪ ਵੀ ਕਰ ਜਾ, ਮੇਰੀ ਵੀ ਸੁਣ ਲੋ।
ਲੈ ਮੰਮੀ, ਹੁਣ ਚੁੱਪ ਕਰਨ ਵਾਲੀ ਕਿਹੜੀ ਗੱਲ ਆ ਗਈ? ਜੇ ਮੈਂ ਤੁਹਾਨੂੰ ਸੱਚੀਆਂ ਗੱਲਾਂ ਦੱਸਦੀ ਆ, ਹੁਣ ਤੁਸੀਂ ਮੈਨੂੰ ਚੁੱਪ ਕਰਾਉਂਦੇ ਜੇ। ਉਹ ਕਦੀ ਇਹ ਵੀ ਸੋਚਿਆ ਵੀ ਕਿ- ਕਿਤੇ ਮੈਂ ਕਿਤੇ ਜਾਣਾ ਹੋਵੇ, ਨਹੀਂ ਟਾਈਮ ਦਾ ਬੜਾ ਪਾਬੰਦੀ ਆ ਟਾਈਮ ਦਾ, ਤੇ ਜੇ ਉਹਨੇ ਕਿਤੇ ਜਾਣਾ ਹੋਵੇ ਫਿਰ ਤੁਹਾਨੂੰ ਟਾਈਮ ਦੀ ਵੀ ਨਹੀਂ ਕੋਈ ਟੈਨਸ਼ਨ, ਫਿਰ ਕੀ ਹੋਇਆ, ਕਰਦੀ ਆ ਕਰਦੀ ਆ, ਆਂਦੀ ਆ।
ਮੇਨ ਤੇ ਗੱਲ ਹੈਗੀ ਆ ਚੀਜ਼ਾਂ ਦੀ। ਉਹਨਾਂ ਨੇ ਮੇਰੀ ਗੱਲ ਸੁਣੋ ਇੱਕ ਹੋਰ, ਉਹ ਜਦੋਂ ਮੇਰੇ ਭਰਾ ਦਾ ਵਿਆਹ ਸੀ ਨਾ, ਮੈਂ ਤੁਹਾਨੂੰ ਕਿਹਾ ਸੀ ਮੰਮੀ ਮੈਨੂੰ ਜਾਣ ਦਿਓ, ਹਫਤਾ ਪਹਿਲਾਂ ਜਾਣ ਦਿਓ, ਉਦੋਂ ਤੇ ਤੁਸੀਂ ਮੈਨੂੰ ਜਾਣ ਨਹੀਂ ਦਿੱਤਾ, ਤੇ ਹੁਣ ਉਹਦੀ ਵਾਰੀ ਵੇਖੋ, ਉਹਦੇ ਭਰਾ ਦਾ ਵਿਆਹ ਵਾ, ਉਹਨੂੰ ਹਫਤਾ ਪਹਿਲਾਂ ਹੀ ਤੋਰਨ ਲੱਗੇ ਆ, ਜਾ ਤੂੰ ਜਾ ਤੇ ਐਸ਼ ਕਰ, ਕੋਈ ਨਹੀਂ ਆਪਾਂ ਤੇ ਹੈਗੇ ਆ ਇੱਥੇ ਕੰਮ ਕਰਨ ਨੂੰ।
ਕਿਰਨ, ਚੁੱਪ ਕਰ ਜਾ ਹੁਣ ਤੂੰ। ਅੱਧਾ ਘੰਟਾ ਹੋ ਗਿਆ ਤੂੰ ਲੈਕਚਰ ਲਾਇਆ ਹੈ ਆਪਣਾ। ਕਿਸੇ ਨੂੰ ਸੁਣਦੀ ਨਹੀਂ, ਤੈਨੂੰ ਵੱਡੇ ਛੋਟੇ ਦੀ ਸ਼ਰਮ ਹੀ ਆਈ ਨਹੀਂ? ਬੋਲੀ ਜਾਂਦੀ ਪਈ, ਬੋਲੀ ਜਾਂਦੀ ਪਈ ਹੈ। ਹੁਣ ਮੈਂ ਚੁੱਪ ਕਰ ਤੂੰ।
ਚਲੋ ਰਹਿਣ ਦੋ ਮੰਮੀ।
ਹੁਣ ਤੂੰ ਮੇਰੀ ਸੁਣ, ਤੂੰ ਮੁੰਦਰੀ ਵੱਲੋਂ ਕਹਿਣ ਡਈ ਆ ਨਾ?
ਕੋਈ ਗੱਲ।
ਹਾਂਜੀ, ਮੁੰਦਰੀ ਵੱਲੋਂ ਕਹਿਣੀ ਉਹਦੀ ਵੀ।
ਤੇਰੇ ਭਰਾ ਦੇ ਵਿਆਹ 'ਚ ਕਿੰਨੇ ਦੀ ਮੁੰਦਰੀ ਬਣੀ ਸੀ? ਤੂੰ ਨਾਲ ਗਈ ਸੀ ਨਾ?
ਆਹੋ ਤੇ ਪੈਂਤੀ ਕੁ ਹਜ਼ਾਰ ਦੀ ਬਣੀ ਸੀ।
ਬੋਲ, ਕਿੰਨੇ ਦੀ ਬਣੀ ਸੀ? ਅਦੀ ਕਿੰਨੇ ਦੀ ਬਣੀ ਹੈ? ਬਿੱਲ ਦਿਖਾਵਾਂ?
ਇਹਦੀ ਫੋ ਇਹਦੀ ਪੰਤਾਲੀ ਹਜ਼ਾਰ ਰੁਪਏ ਦੀ।
ਪੰਤਾਲੀ ਦੀ।
ਪੈਂਤੀ ਹਜ਼ਾਰ, ਅਦੀ ਪੰਤਾਲੀ ਹਜ਼ਾਰ ਦੀ ਬਣੀ ਹੈ ਨਾ? ਜਦੋਂ ਜਾਣੀ ਤੇਰੇ ਭਰਾ ਦਾ ਵਿਆਹ ਤਾਂ ਸੋਨੇ ਦਾ ਕੀ ਰੇਟ ਸੀ? ਬੋਲ।
ਉਦੋਂ ਪਤਾ ਨਹੀਂ ਕਿੰਨੇ ਹਜ਼ਾਰ ਨੂੰ ਤੋਲਾ ਸੀਗਾ।
ਜਿੰਨੇ ਗ੍ਰਾਮ ਦੀ ਤੇਰੇ ਭਰਾ ਦੇ ਵਿਆਹ 'ਚ ਮੁੰਦਰੀ ਬਣੀ ਹੈ ਨਾ, ਤੇ ਉਨੇ ਗ੍ਰਾਮ ਦੀ ਉਹ ਮੁੰਦਰੀ ਹੈ। ਜੇ ਤੈਨੂੰ ਬਹੁਤਾ ਹ ਲੱਗਦਾ ਨਾ ਕਿ ਮੈਂ ਤੁਹਾਡੇ ਨਾਲ ਵਿਤਕਰਾ ਕਰਦੀ ਆ, ਆਪਣੇ ਪੇਕਿਓਂ ਮੰਗਵਾਈ ਮੁੰਦਰੀ, ਅਦਾ ਵੀ ਵੇਟ ਕਰਾ ਤੇ ਉਹਦਾ ਵੀ ਵੇਟ ਕਰਾ। ਆ ਫੜਾ ਦੇ ਮੁੰਦਰੀ ਹਜੇ ਮੈਨੂੰ ਤੂੰ। ਨੰਬਰ ਦੋ, ਤੂੰ ਸੂਟ ਦੀ ਗੱਲ ਕਰਦੀ ਪਈ ਆ ਕਿ ਇਹਦੇ ਭ- ਭਰਜਾਈ ਨੂੰ ਡਰੈਸ ਭਾਰੀ ਲੈ ਕੇ ਦਿੱਤੀ ਹੈ। ਕਿੰਨੇ ਦੀ ਆਈ ਤੇਰੇ ਭਰਾ ਭਰਜਾਈ ਦੀ ਡਰੈਸ?
ਉਹਦੀ ਆਈ ਸੀ ਚਾਰ ਕੁ ਹਜ਼ਾਰ ਦੀ।
ਤੇਰੀ ਕਿੰਨੇ ਦੀ ਆਈ ਹੈ ਨੀ?
ਮੇਰੀ ਆਈ ਪੈਂਤੀ ਸੌ ਰੁਪਏ ਦੀ।
ਹੁਣ ਦੱਸ, ਤੂੰ ਰਹਿਣ ਵੱਲੋਂ ਗੱਲ ਕਰਨ ਡਈ ਆ ਕਿ ਮੈਂ ਹਫਤਾ ਜਾਣਾ ਸੀ, ਉਹ ਹਫਤਾ ਚੱਲੀ ਆ, ਮੈਨੂੰ ਦੋ ਦਿਨ ਨਹੀਂ ਰਹਿਣ ਦਿੱਤਾ। ਕਿਸ ਵਜ੍ਹਾ ਨਾਲ ਨਹੀਂ ਰਹਿਣ ਦਿੱਤਾ? ਬੋਲ।
ਦੱਸੋ ਤੁਸੀਂ ਕਿਸ ਵਜ੍ਹਾ ਨਾਲ ਨਹੀਂ?
ਤੂੰ ਬੋਲ, ਤੂੰ ਬੋਲ। ਤੂੰ ਹੀ ਲੈਕਚਰ ਲਾਇਆ ਅੱਧੇ ਘੰਟੇ ਦਾ, ਤੂੰ ਹੀ ਦੱਸ ਦੇ ਤੂੰ ਕਿਉਂ ਨਹੀਂ ਰਹੀ ਸੀ? ਅਗਲੇ ਦਿਨ ਦੋ ਦਿਨਾਂ ਬਾਅਦ ਉਹ ਕੀ ਸੀ?
ਕੀ ਸੀ?
ਕਿਹਦਾ ਵਿਆਹ ਸੀ?
ਮੈਨੂੰ ਨਹੀਂ ਯਾਦ ਕਿਹਦਾ ਵਿਆਹ ਸੀ।
ਤੇ ਤੈਨੂੰ ਲੜਨਾ ਯਾਦ ਹੈ?
ਹੁਣ ਤੁਸੀਂ ਦੱਸ ਦਿਓ ਕਿਹਦਾ ਵਿਆਹ ਸੀ ਫਿਰ।
ਹਾਂ, ਤੂੰ ਦੱਸ, ਉਧਰ ਤੇਰਾ ਬੜਾ ਦਿਮਾਗ ਚੱਲਦਾ ਵੈ, ਦੱਸ ਕੀ ਸੀ?
ਮੈਨੂੰ ਕੀ ਪਤਾ ਕੀ ਸੀ।
ਮੇਰੀ ਭੈਣ ਦੇ ਮੁੰਡੇ ਦਾ ਵਿਆਹ ਸੀ, ਤੇ ਜੇ ਮੈਂ ਆਪਣੀ ਨੂੰਹ ਨਾਲ ਲੈ ਕੇ ਜਾਵਾਂ ਤੇ ਉਹਨਾਂ ਨੇ ਕੀ ਕਹਿਣਾ ਮੈਂ ਕਿ ਮੰਜੂ ਦੀ ਆਪਣੀ ਨੂੰਹ ਨਾਲ ਬਣੀ ਨਹੀਂ ਆਈ? ਜੇ ਮੈਂ ਇਹਨੂੰ ਲੈ ਜਾਂਦੀ ਨਾਲ ਤਾਂ ਤੂੰ ਕਹਿਣਾ ਸੀ ਉਹਨੂੰ ਲੈ ਗਈ ਹੈ। ਥੋੜਾ ਨਾ ਦਿਮਾਗ ਵਰਤ ਕਿਰਨ, ਕਿਹਦੇ ਮਗਰ ਲੱਗਦੀ ਪਈ ਆ? ਮੈਂ ਤੁਹਾਡੇ ਦੋਨਾਂ 'ਚ ਕਦੀ ਵ- ਵਿਤਕਰਾ ਨਹੀਂ ਕਰਦੀ ਪਈ, ਤੇ ਐ ਨਾ ਹੋਵੇ ਤੁਸੀਂ ਮੇਰੇ ਮਨ 'ਚ ਵਿਤਕਰਾ ਪਾ ਦੇਵੋ। ਜੇ ਵੱਡੀ ਆ ਨਾ ਤੇ ਵੱਡੀ ਬਣ ਕੇ ਦਿਖਾ ਵੀ, ਖਾਲੀ ਲੜਨ ਨਾਲ ਬੰਦਾ ਵੱਡਾ ਨਹੀਂ ਹੁੰਦਾ।
ਥੋੜੀ ਸਹਿਣਸ਼ੀਲਤਾ ਵੀ ਹੋਣੀ ਚਾਹੀਦੀ ਬੰਦੇ 'ਚ, ਉਹ ਤੇਰੇ 'ਚ ਹੈ ਨਹੀਂ।
ਚਲੋ ਮੰਮੀ ਛੱਡੋ, ਕੋਈ ਗੱਲ ਨਹੀਂ, ਦੀਦੀ ਸਮਝ ਗਏ ਆ।
ਲੜਨ ਤੋਂ ਪਹਿਲਾਂ ਨਾ ਤੂੰ ਮੈਨੂੰ ਪੁੱਛਦੀ, ਮੰਮੀ ਕੀ ਗੱਲ ਹੈ? ਜਿਹੜੀ ਸੱਸਾਂ ਹੁੰਦੀਆਂ ਨਾ, ਇੰਨੀਆਂ ਨਿਆਣੀਆਂ ਨਹੀਂ ਹੁੰਦੀਆਂ, ਉਹ ਸਮਝਦਾਰ ਹੁੰਦੀਆਂ ਵਾ। ਉਹਨਾਂ ਨੂੰ ਸਭ ਪਤਾ ਹੁੰਦਾ ਵਾ ਪੁੱਤਰ ਕੀ ਕਰਨਾ ਕੀ ਨਹੀਂ ਕਰਨਾ, ਪਰ ਤੁਸੀਂ ਨਾ ਨਿਆਣਾਪਨ ਕਰ ਜਾਂਦੀਆਂ ਜੇ।
ਸਹੀ ਕਿਹਾ ਮੰਮੀ ਤੁਸੀਂ। ਪਲੀਜ਼ ਮੈਨੂੰ ਮਾਫ ਕਰ ਦਿਓ, ਤੇ ਰਿਧੀ ਤੂੰ ਵੀ। ਮੈਂ ਤੇ ਇਹੋ ਹੀ ਸੋਚਦੀ ਸੀਗੀ ਕਿ ਸ਼ਾਇਦ ਤੁਸੀਂ ਉਹਨੂੰ ਜ਼ਿਆਦਾ ਪਿਆਰ ਕਰਦੇ ਜੇ ਤੇ ਮੈਨੂੰ ਘੱਟ ਕਰਦੇ ਜੇ, ਉਹਨੂੰ ਜ਼ਿਆਦਾ ਪੁੱਛਦੇ ਜੇ ਤੇ ਮੈਨੂੰ ਘੱਟ। ਇਸੇ ਚੱਕਰ ਦੇ ਵਿੱਚ ਮੇਰੇ ਦਿਮਾਗ 'ਚ ਇਹ ਗੱਲ ਆਈ। ਤੇ ਕੋਈ ਗੱਲ ਨਹੀਂ, ਹੁਣ ਤੂੰ ਜਾ, ਤੂੰ ਟੈਨਸ਼ਨ ਨਾ ਲੈ, ਉਹ ਆਪਾਂ ਵੀ ਆ ਜਾਂਗੇ ਪਿੱਛੇ। ਨਾਲੇ ਪਤਾ ਕੀ, ਇਹ ਮੇਰੀ ਕਹਾਣੀ ਨਹੀਂ, ਇਹ ਸਾਰੀਆਂ ਉਹ ਜਠਾਣੀਆਂ ਦੀ ਕਹਾਣੀ ਆ ਜਿਹੜੀ।
ਪੁੱਤਰ ਮੇਰੀ ਗੱਲ ਸੁਣ, ਮੇਰੇ ਵਾਸਤੇ ਨਾ ਤੁਸੀਂ ਦੋਨੇ ਦੋਨੇ ਇੱਕੋ ਜਿਹੀਆਂ ਜੇ।
ਨਹੀਂ ਦੀਦੀ, ਮੈਂ ਤੁਹਾਡੇ ਨਾਲ ਬਹੁਤ ਪਿਆਰ ਕਰਦੀ ਹਾਂ, ਮੈਂ ਬਹੁਤ ਪਿਆਰ ਕਰਦੀ ਹਾਂ ਤੁਹਾਡੇ ਨਾਲ।
ਹਾਂਜੀ, thank you. ਤੇ ਨਾਲੇ ਇਹ ਜਿਹੜੀ ਕਹਾਣੀ ਆ ਨਾ, ਇਹ ਇੱਕ ਜਠਾਣੀ ਦੀ ਨਹੀਂ, ਕਾਫੀ ਇਤਨਾ ਜਠਾਣੀਆਂ ਹੁੰਦੀਆਂ ਜਠਾਣੀਆਂ ਹੁੰਦੀਆਂ ਵਾ ਕਿ ਉਹ ਸੋਚਦੀਆਂ ਵਾ ਕਿ ਛੋਟੀ ਨੂੰਹ ਨੂੰ ਜ਼ਿਆਦਾ ਪਿਆਰ ਮਿਲਦਾ ਵਾ ਤੇ ਪਰ ਉਹ ਆਪਣਾ ਟਾਈਮ ਭੁੱਲ ਜਾਂਦੀਆਂ ਵਾ।
ਘਰ ਘਰ ਦੀ ਕਹਾਣੀ ਹੈ। ਤੇ ਵੱਡੀ ਨੂੰ ਨਹੀਂ ਮਿਲਦਾ।
ਉਹਨਾਂ ਨੂੰ ਅ ਪਤਾ ਕੀ, ਉਹ ਟਾਈਮ ਚੇਂਜ ਹੁੰਦਾ ਵਾ, ਉਹਨਾਂ ਦੇ ਟਾਈਮ ਤੇ ਉਸ ਟਾਈਮ ਦੇ ਹਿਸਾਬ ਨਾਲ ਉਹਨਾਂ ਨੂੰ ਕੀਤਾ ਹੁੰਦਾ, ਤੇ ਜਦੋਂ ਛੋਟੀ ਨੂੰਹ ਆ ਜਾਂਦੀ ਆ, ਉਹਨਾਂ ਨੂੰ ਉਸ ਟਾਈਮ ਦੇ ਹਿਸਾਬ ਨਾਲ ਕੀਤਾ ਹੁੰਦਾ ਵਾ।
ਹਾਂ,
ਤੇ ਜੇ ਉਹਦੇ ਨਾਲ ਸਾਰਾ ਕੁਝ ਹੁੰਦਿਆ ਵਾ, ਤੇ ਇਹ ਸਾਰਾ ਕੁਝ ਇੱਕ ਨਾ ਅ, ਵੱਡੀ ਨੂੰਹ ਨੂੰ ਡਾਈਜੈਸਟ ਕਰਨਾ ਸਿੱਖਣਾ ਚਾਹੀਦਾ ਵਾ, ਕਿਉਂਕਿ ਵੱਡੀ ਨੂੰਹ ਸਾਰਾ ਕੁਝ ਨਾ ਜਾਣੂ ਹੋ ਜਾਂਦੀ ਆ ਘਰ ਦੇ,
ਵੱਡੀ ਨੂੰ ਹੋ ਜਾਂਦਾ। ਜਾਣੂ।
ਹਮ।
ਤੇ ਛੋਟੀ ਨੂੰਹ ਅਜੇ ਨਵੀਂ ਨਵੀਂ ਆਈ ਹੁੰਦੀ ਹੈ ਦਰਾਣੀ ਜਿਹੜੀ ਕਿ, ਤੇ ਉਹਨੂੰ ਥੋੜਾ ਟਾਈਮ ਲੱਗਦਾ ਐਡਜਸਟ ਹੋਣ ਦੇ ਵਿੱਚ ਸਾਰਾ ਕੁਝ। ਇਹ ਇੱਕ ਜਠਾਣੀ ਦਾ ਫਰਜ਼ ਆ ਕਿ ਉਹ ਸਾਰਾ ਕੁਝ ਨਾ ਸਮਝੇ, ਤੇ ਜਿਹੜੀ ਦਰਾਣੀ ਦਾ ਵੀ ਫਰਜ਼ ਆ ਕਿ ਜਠਾਣੀ ਨੂੰ ਆਪਣੀ ਭੈਣ ਵਾਂਗ ਸਮਝੇ, ਤਾਂ ਹੀ ਦੋਵਾਂ ਦੇ ਰਿਸ਼ਤੇ ਚੱਲ ਸਕਦੇ।
ਹਾਂ, ਸਮਝ।
ਇਹ ਨਹੀਂ ਕਿ ਦਰਾਣੀ ਕਰੀ ਜਾਵੇ ਤੇ ਜਠਾਣੀ ਅ, ਚੁੱਪ ਰਵੇ, ਉਹਦੇ ਨਾਲ ਵੀ ਫਿਰ ਹਨਾ ਉਹ ਹੋ ਜਾਂਦਾ ਵਾ।
ਓਦਾਂ ਨਹੀਂ, ਫਰਕ ਪੈਂਦਾ।
ਤੇ ਬਾਕੀ ਇਹੋ ਹੀ ਕਹਿਣਾ ਚਾਹਾਂਗੇ ਕਿ ਦਰਾਣੀ ਜਠਾਣੀ ਜਿਹੜੀਆਂ ਵੀ ਹੈਗੀਆਂ, ਪਲੀਜ਼ ਨਾ ਲੜਿਆ ਕਰੋ, ਕਿਉਂਕਿ ਇਹਦੇ ਵਿੱਚ
ਆਹ, ਤੇ ਪਿਸਦਾ ਕੌਣ ਆ?
ਫਰੈਂਡਸ ਹੀ ਹੈ।
ਸੱਸ ਪਿਸ ਜਾਂਦੀ ਆ ਚੱਕੀ ਵਾਂਗ, ਕਿਉਂਕਿ ਸੱਸ ਜੇ ਉਹਨੂੰ ਕਰੇ ਉਹਨੇ ਮੂੰਹ ਬਣਾ ਲੈਣਾ, ਤੇ ਉਹਨੂੰ ਕਰੇ
ਮੈਂ ਪਿਸਦਾ ਕੌਣ ਆ?
ਉਹਨੂੰ
ਉਹਨੇ ਮੂੰਹ ਬਣਾ ਲੈਣਾ।
ਦੇਖੋ ਜੀ, ਪਹਿਲਾਂ ਵੱਡੀ ਨੂੰਹ ਨਾਲ ਪਿਆਰ ਬੰਦਾ ਕਰਦਾ ਜੇ, ਤੇ ਫਿਰ ਵੱਡੀ ਨੂੰਹ ਨੂੰ ਇਹ ਲੱਗਣ ਲੱਗ ਪੈਂਦਾ ਕਿ ਛੋਟੀ ਨਾਲ ਕਰਦੇ ਆ।
ਛੋਟੀ ਆਂਦੀ ਹੈ।
ਤੇ ਸੱਸ ਕੀ ਵਿਚਾਰੀ ਕਰੇ, ਜਦੋਂ ਪਹਿਲਾਂ ਵੱਡੀ ਵੇਖੇ ਕਿ ਚਾਰ ਪੰਜ ਸਾਲ ਮੇਰੀ ਸੱਸ ਨੇ ਮੇਰੇ ਨਾਲ ਕੱਟੇ ਐ ਤੇ ਕਿੱਡਾ ਸੋਹਣਾ ਕੱਟੇ ਆ, ਤੇ ਜਦੋਂ ਛੋਟੀ ਆਂਦੀ ਛੋਟੀ ਨਾਲ ਕਰੋ, ਤੇ ਛੋਟੀ ਦਾ ਮਨ ਚ ਆ ਜਾਂਦਾ ਪਤਾ ਨੀ ਵੱਡੀ ਨਾਲ ਇਸ ਤਰ੍ਹਾਂ ਕਰਦੇ ਪਏ, ਪਰ ਸੱਸ ਮਾਂ ਨੂੰ ਪਿਸਣਾ ਹੀ ਪੈਂਦਾ ਜੇ।
ਹਾਂ, ਪਿਆਰ ਕੀਤਾ। ਚਲੋ ਜੀ, ਇਹੋ ਹੀ ਕਹਿਣਾ ਚਾਹਾਂਗੇ, ਲੜੋ ਨਾ, ਹੱਸਦੇ ਵਸਦੇ ਰਹੋ ਤੇ ਪਿਆਰ ਦੇ ਨਾਲ ਹੋ।
ਭੈਣਾਂ ਭੈਣਾਂ ਬਣ ਕੇ ਰਹੋ।
Thank you so much.
Thank you so much.
ਚਲੋ, thank.